ਸਾਸ਼ਵੀਕਾਲ ਮੈਂ ਹਰਪ੍ਰੀਤ ਕੌਰ ਤੇ ਅਜੀਤ ਵੈਬ ਟੀਵੀ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਦੋਸਤੋ ਕੁਝ ਸਮਾਂ ਪਹਿਲਾਂ ਤੱਕ ਔਰਤਾਂ ਘਰ ਦੀ ਸਿਰਫ ਦਹਲੀਸਾ ਕੀ ਰਹਿੰਦੀਆਂ ਸੀ ਤੇ ਘਰ ਦਾ ਚੁੱਲ੍ਹਾ ਚੌਕਾ ਹੀ ਸੰਭਾਲਦੀਆਂ ਸੀ ਪਰ ਅੱਜ ਸਮਾਂ ਬਦਲ ਗਿਆ ਹੈ ਅੱਜ ਔਰਤਾਂ ਘਰ ਤੋਂ ਬਾਹਰ ਆ ਕੇ ਮਰਦਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੀਆਂ ਨੇ ਹਰ ਇੱਕ ਫੀਲਡ ਦੇ ਵਿੱਚ ਬਾਜ਼ੀ ਮਾਰ ਰਹੀਆਂ ਨੇ ਭਾਵੇਂ ਸੁੰਦਰਤਾ ਦਾ ਖੇਤਰ ਹੋਵੇ ਭਾਵੇਂ ਖੇਡਾਂ ਦਾ ਹੋਵੇ ਤੇ ਜਾਂ ਫਿਰ ਹੋਵੇ ਪਹਿਲਵਾਨੀ ਦਾ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਮੈਂ ਇਸ ਰਿੰਗ ਦੇ ਵਿੱਚ ਖੜੀ ਹੋਈਆਂ ਤੇ ਇੱਥੋਂ ਦੇਖ ਕੇ ਤੁਸੀਂ ਅੰਦਾਜ਼ਾ ਤਾਂ ਲਗਾ ਹੀ ਸਕਦੇ ਹੋ ਕਿ ਅੱਜ ਮੈਂ ਤੁਹਾਡੀ ਮੁਲਾਕਾਤ ਜਿਨ੍ਹਾਂ ਨਾਲ ਕਰਵਾਉਣ ਜਾ ਰਹੀਆਂ ਜਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਜਿਨ੍ਹਾਂ ਦੀਆਂ ਪ੍ਰਾਪਤੀਆਂ ਦਾ ਵੇਰਵਾ ਮੈਂ ਤੁਹਾਨੂੰ ਅੱਜ ਦੇਣ ਜਾ ਰਹੀਆਂ ਉਹ ਨੇ ਜੀ WWE ਦੇ ਵਿੱਚ ਭਾਰਤ ਨੂੰ ਰਿਪਰੈਜ਼ੈਂਟ ਕਰਨ ਵਾਲੀ ਪਹਿਲੀ ਭਾਰਤੀ ਮਹਿਲਾ ਕਵਿਤਾ ਦੇਵੀ ਦੇਖੋ ਤੁਸੀਂ ਅੱਛੀ ਤਰ੍ਹਾਂ ਦੇਖੋ ਇਹਨਾਂ ਨੂੰ ਇਹ ਇਹ ਸਾਡੇ ਨਾਲ ਕਵਿਤਾ ਜੀ ਨੇ ਜੋ ਕਿ ਇਸ ਟਾਈਮ 'ਚ ਹਾਰਡ ਕੇਡੀ ਬਣ ਚੁੱਕੇ ਨੇ ਕਿਉਂਕਿ ਇਹ WWE ਦੇ ਵਿੱਚ ਭਾਰਤ ਨੂੰ ਰਿਪਰੈਜ਼ੈਂਟ ਕਰਨਗੇ ਹਰਿਆਣਾ ਦੇ ਇੱਕ ਛੋਟੇ ਜਿਹੇ ਪਿੰਡ ਵਿੱਚੋਂ ਨਿਕਲ ਕੇ ਇਹ ਬਾਹਰ ਆਏ ਨੇ ਤੇ ਆ ਕੇ ਇਹਨਾਂ ਨੇ ਇੰਨੀਆਂ ਵੱਡੀਆਂ-ਵੱਡੀਆਂ ਮੱਲਾ ਮਾਰੀਆਂ ਨੇ ਹੁਣ ਤੁਸੀਂ ਇਹ ਦੇਖੋ ਕਿ ਇਹਨਾਂ ਨੂੰ ਫੈਮਿਲੀ ਦਾ ਇੰਨਾ ਸਪੋਰਟ ਰਿਹਾ ਇਹਨਾਂ ਦੇ ਪੇਰੈਂਟਸ ਦਾ ਸਪੋਰਟ ਰਿਹਾ ਇਹਨਾਂ ਦੇ ਇਨ-ਲॉज ਦਾ ਸਪੋਰਟ ਰਿਹਾ ਐਸੇ ਵਚਾ ਕਰਕੇ ਅੱਜ ਇਹ ਇਸ ਮੁਕਾਮ ਤੇ ਪਹੁੰਚ ਸਕੇ ਨੇ ਕੌਟੇਸ਼ੀਅਨ ਗੇਮਸ ਦੇ ਵਿੱਚ ਇਹ 골ਡ ਮੈਡਲਿਸਟ ਰਹਿ ਚੁੱਕੇ ਨੇ ਤੇ ਹੁਣ ਅੱਗੋਂ ਇਹ ਰੈਸਲਿੰਗ ਲਈ ਜਾ ਰਹੇ ਨੇ ਹੁਣ ਇਹਨਾਂ ਨੂੰ ਰੈਸਲਿੰਗ ਵੱਲ ਪਿਆਰ ਕਿ ਜਗਿਆ ਇਹਨਾਂ ਨੂੰ ਰਿੰਗ ਦੇਖ ਕੇ ਪਿਆਰ ਜਗਿਆ ਜਾਂ ਮੈਨੂੰ ਇਹ ਨਹੀਂ ਪਤਾ ਕਿ ਇਹਨਾਂ ਨੂੰ ਪਿਆਰ ਕਿਉਂ ਜਗਿਆ ਪਰ ਹੁਣ ਇਸ ਟਾਈਮ 'ਚ ਇਹ ਰੈਸਲਿੰਗ ਦੇ دیਵਾਨੇ ਨੇ ਤੇ WWE ਵੀ ਸ਼ਾਇਦ ਇਹਨਾਂ ਦੀ ਰੈਸਲਿੰਗ ਦੀ دیਵਾਨੀ ਹੋ ਚੁੱਕੀ ਹੈ ਜਿਨ੍ਹਾਂ ਨੇ ਇਹਨਾਂ ਨੂੰ ਉਹਨਾਂ 31 ਮਹਿਲਾਵਾਂ ਦੇ ਵਿੱਚ ਚੁਣ ਲਿਆ ਜੋ ਕਿ ਹੁਣ ਹੋਣ ਜਾ ਰਹੇ ਮੇ ਯੰਗ ਕਲਾਸਿਕ ਟੂਰਨਾਮੈਂਟ ਦੇ ਵਿੱਚ ਇਨਨਾਂ ਨੇ ਜੋ ਵੀ ਕੀਤਾ ਸ਼ਾਇਦ ਕਿਦਰ ਕਿਦਰ ਚਾਕੇ ਇਨਨੂਏ ਪੰਚ ਵੀ ਪੈਂਦਾ ਹੋਵੇ ਕਿਉਂ ਕਿ ਇਹਨਾਂ ਨੇ SSB ਦੀ ਆਪਣੀ ਜੌਬ ਛੱਡ ਕੇ ਰੈਸਲਿੰਗ ਦੇ ਵਿੱਚ ਪੈਰ ਰੱਖਿਆ ਤੇ ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਇਹਨਾਂ ਨੇ ਜੇ ਉਸ ਗਵਰਨਮੈਂਟ ਜੌਬ ਨੂੰ ਛੱਡਿਆ ਤਾਂ ਇਹਦੇ ਵਿੱਚ ਇਹ ਕਾਮਯਾਬੀ ਹਾਸਿਲ ਕਰਨ ਕਵਿਤਾ ਜੀ ਨੂੰ ਇਹ ਪੁੱਛਣ ਤੇ ਕਿ ਇਹ ਔਰਤਾਂ ਨੂੰ ਕੀ ਪ੍ਰੇਰਣਾ ਦੇਣਾ ਚਾਹੁੰਦੇ ਨੇ ਇਹਨਾਂ ਦਾ ਕਹਿਣਾ ਹੈ ਕਿ ਅੱਜ ਔਰਤਾਂ ਹਰ ਇੱਕ ਫੀਲਡ ਦੇ ਵਿੱਚ ਅੱਗੇ ਲੰਘ ਚੁੱਕੀਆਂ ਨੇ ਕਿਸੇ ਵੀ ਫੀਲਡ ਦੇ ਵਿੱਚ ਉਹ ਪਿੱਛੇ ਨਹੀਂ ਫਰਕ ਸਿਰਫ ਇਹ ਹੁੰਦਾ ਹੈ ਕਿ ਕਿਸੇ ਦੀ ਫੈਮਲੀ ਕਿਸੇ ਨੂੰ ਕਿੰਨਾ ਕੁ ਸਪੋਰਟ ਕਰਦੀ ਹੈ ਸੋ ਬਹੁਤ ਜ਼ਰੂਰੀ ਹੈ ਕਿ ਔਰਤਾਂ ਨੂੰ ਸਪੋਰਟ ਕੀਤਾ ਜਾਏ ਤਾਂ ਕਿ ਉਹ ਹਰ ਇੱਕ ਫੀਲਡ ਦੇ ਵਿੱਚ ਅੱਗੇ ਵਧ ਸਕਣ ਤੇ ਇਸਨ ਸਾਡੇ ਦਰਮਿਆਨ ਕਵਿਤਾ ਦੇਵੀ ਯਾਨੀ ਕਿ ਹਾਰਡ ਕੇਡੀ ਜੋ ਕਿ WWE ਦੇ ਵਿੱਚ ਪਹਿਲੀ ਭਾਰਤੀ ਮਹਿਲਾ ਰੈਸਲਰ ਬਣੇ ਨੇ ਤੇ ਆਓ ਹੁਣ ਮਿਲਦੇ ਆਂ ਦ ਗ੍ਰੇਟ ਖਲੀ ਨੂੰ ਜਿਨ੍ਹਾਂ ਦੇ ਮਾਰਗਦਰਸ਼ਨ ਦੇ ਵਿੱਚ ਕਵਿਤਾ ਦੇਵੀ ਪੇਸ਼ਵਰ ਰੈਸਲਰ ਬਣਨ ਦੀ ਤਿਆਰੀ ਕਰ ਰਹੇ ਨੇ ਅੱਜ ਇਸ ਮੁਕਾਮ ਤੱਕ ਪਹੁੰਚਣ ਲਈ ਭਾਰਤ ਨੂੰ ਰਿਪਰੈਜ਼ੈਂਟ ਕਰਨ ਦੇ ਲਈ ਕਵਿਤਾ ਦੇਵੀ ਨੇ ਆਪਣੀ ਗਵਰਨਮੈਂਟ ਜੌਬ ਛੱਡੀ। ਉਹਦੇ ਕਾਰਨ ਉਹਨਾਂ ਨੂੰ ਕਾਫੀ ਮੁਸੀਬਤਾਂ ਦਾ, ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ। ਅੱਜ ਉਹਨਾਂ ਦਾ ਬੇਟਾ ਵੀ ਉਹਨਾਂ ਤੋਂ ਦੂਰ ਹੈ ਪਰ ਉਹ ਭਾਰਤ ਦੇ ਲਈ ਕੁਝ ਕਰਨਾ ਚਾਹੁੰਦੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਜੇ ਉਹ WWE ਦੇ ਵਿੱਚ ਜਿੱਤ ਕੇ ਇੱਕ ਨਵਾਂ ਇਤਿਹਾਸ ਸਿਰਜਦੇ ਨੇ ਤਾਂ ਸਾਡੀ ਭਾਰਤ ਸਰਕਾਰ ਉਹਨਾਂ ਨੂੰ ਕੀ ਤੋਹਫ਼ਾ ਦੇਵੇਗੀ। ਇੱਕ ਵੇਲੇ ਜਿਸ ਮੁਕਾਮ ਤੇ ਤੁਸੀਂ ਸੀ ਅੱਜ ਤੁਹਾਡੀ ਸ਼ਾਗਿਰਦ ਵੀ ਉਸੇ ਮੁਕਾਮ ਤੇ ਪਹੁੰਚ ਚੁੱਕੀ ਹੈ ਤੇ ਅ ਗੁਰੂ ਨੂੰ ਤਾਂ ਆਪਣੇ ਚਿਲੇ ਦਾ ਪਤਾ ਹੀ ਹੁੰਦਾ ਹੈ ਕਿ ਉਹ ਕੀ ਕਰ ਰਿਹਾ ਤੁਹਾਨੂੰ ਕੀ ਲੱਗਦਾ ਹੈ ਕਿ ਕਵਿਤਾ ਜੀ ਕਿਸ ਮੁਕਾਮ ਤੱਕ ਪਹੁੰਚਣਗੇ ਕਿ ਉਹ ਭਾਰਤ ਦਾ ਨਾਮ ਰੌਸ਼ਨ ਕਰਨਗੇ ਹਾਂ ਬਿਲਕੁਲ ਮੈਨੂੰ ਉਸ पे ਬਹੁਤ ਕਵਿਤਾ पे ਬਹੁਤ ਇੱਕ ਕਾਬਲੀਅਤ ਹੈ ਜੀ ਔਰ ਬਹੁਤ ਐਥਲੀਟਿਕਸ ਹੈ ਜੋ ਮੈਨੂੰ ਹਿੰਦੁਸਤਾਨ पे ਲੜਕਿਆ ਕਮ ਹੁੰਦੀ ਹੈ ਐਥਲੀਟਿਕਸ ਸੋ ਔਰ ਦੂਸਰਾ ਇਹ ਕਿ ਨੂੰ ਜੋ ਫੈਮਿਲੀ ਕਿ سپورਟ ਕਾਫੀ ਹੈ और जब मेरे पास पहले पहले दिन आए थे अपने हस्बैंड के साथ और अपने भाई के साथ आए थे मेरे पास ये सो उन्होंने बताए थे भाई हमने रेसलिंग सीखनी सीखनी है तो मैंने कहा चलो अच्छी बात है लेकिन जब सेकंड डे हमने ट्रेनिंग कराई तो मतलब जो भी हम उनको बताते थे ट्रेनिंग भाई ये मूव करना है ऐसा करना है तो ये मैंने फटाफट लर्न किया उनने और मेरे हिसाब से सबसे कम ਆ ਟਾਈਮ ਮੈਂ ਉਹ ਕਾਮਯਾਬ ਹੋਏ ਹੋ ਵਰਡ Wp ਤੇ ਮੌਕਾ ਮਿਲਿਆ ਉਹਨੂੰ ਮਿਲ ਰਿਹਾ ਕੰਮ ਕਰਨ ਦਾ ਤਾਂ ਬਹੁਤ ਬੜੀ ਅਬ ਇੱਕ ਅਚੀਵਮੈਂਟ ਹੈ ਔਰ ਬਹੁਤ acha ਲੱਗਦਾ ਕਿ ਅਗਰ ਆਪਣੇ ਬੱਚੇ ਆਪਣੇ ਸਟੂਡੈਂਟ ਅੱਗੇ ਜਾਂਦੇ ਤਾਂ ਬਹੁਤ acha ਲੱਗਦਾ ਹੈ ਤੇ ਤੁਸੀਂ ਉਹਨਾਂ ਦੀ ਅੱਗੇ ਵਧਣ ਦੇ ਵਿੱਚ ਕੀ ਹੈਲਪ ਕਰ ਰਹੇ ਹੋ ਤੁਸੀਂ ਆਪਣੀ ਤਰਫੋਂ ਜਾਂ ਤੁਸੀਂ ਹੋਰ ਵੀ ਬਾਕੀ ਜਿਹੜੇ ਉਹਨਾਂ ਦੇ ਸਪੋਰਟਰਸ ਹੈ ਤੁਸੀਂ ਉਹਨਾਂ ਦੀ ਕੀ ਹੈਲਪ ਕੀ ਕਰ ਰਹੇ ਹੋ आ, उनकी हेल्प यही होता है ना जो अपना एक्सपीरियंस है वहाँ पर जो अपना अनुभव है वहाँ पर एक का तो वो और कोई नहीं बता सकता तो उनको मैं हर चीज़ बताता हूँ भी एज ए वहाँ पर डिसिप्लिन कैसा होना चाहिए अच्छा। और आपका जो वहाँ पर सारा जो एटीट्यूड है आपका वो कैसा होना चाहिए भले अच्छा। ये भी नहीं होना चाहिए कि आप वहाँ जाके मतलब यू नो मतलब पता ही नहीं हुए तो उनको हर चीज़ का पता है मतलब जितनी मेरे को नॉलेज है क्योंकि मैंने दस ग्यारह साल वहाँ पर डब्ल्यू डब्ल्यू ई में काम करा है तो मेरे को पता है कि भाई जो आ, जो डीबा होती है उनकी क्या क्या मतलब प्रॉब्लम होती है क्या क्या क्वेश्चन होते हैं कैसे कैसे सारा ये होता है क्या उनसे कराते हैं रेसलिंग कैसे उनसे कराते हैं तो जितना मेरा अनुभव था वो सारा मैं उनको एक्सप्लेन किया हाँ। बाकी जो ट्रेनिंग है ट्रेनिंग तो मेरे यूएसए से कोच है मेरे और वो ट्रेनिंग देते जब मैं यहां होता हूं तो मैं भी उनको ट्रेनिंग देता हूं मतलब मोस्टली जब मैं हिंदुस्तान पर था तो तकरीबन मैं एकेडमी पे ही होता हूँ और उनको ट्रेनिंग देता हूँ मैं उनको पर्सनली दे पर्सनली ट्रेनिंग देता हूँ सारे स्टूडेंट को देता हूँ लेकिन जिनको ऐसे मौके मिलते हैं उनको थोड़ा मैं और एक्स्ट्रा ट्रेनिंग देते हैं जैसे शाम को मतलब अराउंड जब सारी क्लासें ख़त्म होनी है तो उसके बाद फिर ट्रेनिंग देनी उनको साढ़े सात बजे से लेकर मतलब साढ़े नौ बजे तक मतलब एक डेढ़ घंटे के वो उनको एक्स्ट्रा ट्रेनिंग देता हूँ मैं उनको ਤੁਹਾਨੂੰ ਲੱਗਦਾ ਹੈ ਕਿ ਦ ਗ੍ਰੇਟ ਖਲੀ ਉਹੀ ਰੂਪ ਦਰਸ਼ਕ ਦੇਖਣਾ ਚਾਣਗੇ ਕਵਿਤਾ ਦੇਵੀ ਦੇ ਵਿੱਚ ਵੀ ਬਿਲਕੁਲ ਕਿਉਂਕਿ ਪਹਿਲੀ ਮਹਿਲਾ ਐਜੂ ਡਬਲਯੂ ਡਬਲਯੂ ਈ ਪੇ ਜੋ ਇਸਿਲਕਸ਼ਨ ਹੋਈ ਹੈ ਔਰ ਮੈਨੂੰ ਲੱਗਦਾ ਹੈ ਮੇਰੀ ਅੰਦਰ ਕੀ ਜੋ ਫੀਲਿੰਗ ਹੈ ਅਗਰ ਕੁਛ ਐਸਾ ਕੁਛ ਨਾ ਕੁਛ ਚੇਂਜ ਹੋਏ ਕੁਝ ਇਹ ਮੈਨੂੰ ਲੱਗਦਾ ਜਿ세 ਬੋਲਤੇ ਕਿ ਇੱਕ ਧਮਾਲ ਮਚਾ ਦੇਗੀ ਡਬਲਯੂ ਡਬਲਯੂ ਈ ਮੇ ਔਰ ਪੂਰੇ ਹਿੰਦੁਸਤਾਨ ਪੇ जैसा हम हाँ छाँ जाएंगे जैसा ग्रेट खाली का नाम है वैसे उनका तो आएगा कि मतलब एक लेडीज मतलब जो हर कैडी वहाँ पर गई है पूरे हिंदुस्तान पे छा जाएंगे मतलब पूरे वर्ल्ड पे मतलब ਜਿੰਦਰ ਮਾਹਲ ਤੇ ਦ ਗ੍ਰੇਟ ਖਲੀ ਤੋਂ ਬਾਅਦ ਹੋਣ ਹਾਰਡ ਕੇਡੀ WWE ਦੇ ਵਿੱਚ ਜਾ ਕੇ ਇੱਕ ਨਵਾਂ ਇਤਿਹਾਸ ਸਿਰਜਣ ਦੀ ਰੌਣਕ ਵਿੱਚ ਨੇ ਸਾਰੇ ਦਰਸ਼ਕਾਂ ਦੀਆਂ ਨਜ਼ਰਾਂ ਇਹਨਾਂ ਤੇ ਹੋਣਗੀਆਂ ਤੇ ਕਿਧਰੇ ਨਾ ਕਿਧਰੇ ਜਾ ਕੇ ਸਾਰੇ ਫੈਨਸ ਇਹਨਾਂ ਦੇ ਵਿੱਚ ਦ ਗ੍ਰੇਟ ਖਲੀ ਨੂੰ ਵੀ ਦੇਖਣਗੇ ਤੇ ਚਾਣਗੇ ਕਿ ਉਹਦਾ ਦਾ ਹੀ ਕਮਾਲ ਤੇ ਤਮਾਲ ਸਾਨੂੰ ਕਵਿਤਾ ਦੇਵੀ ਵੀ ਦਿਖਾਣ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਹਾਰਡ ਕੇਡੀ ਦਰਸ਼ਕਾਂ ਦੀਆਂ ਉਮੀਦਾਂ ਤੇ ਕਿੰਨਾ ਕੁ ਖਰਾ ਉਤਰਦੇ ਨੇ ਪਰ ਇਹ ਤਾਂ ਹੁਣ ਅਸੀਂ ਜਦੋਂ ਇਹਨਾਂ ਨੂੰ ਦੇਖਾਂਗੇ ਤਾਂ ਅਸੀਂ ਤਾਂ ਹੀ ਜਾਣਾਂਗੇ ਪਰ ਤਦ ਤੱਕ ਲਈ ਸਾਡੀਆਂ ਸ਼ੁਭ ਬਿਚਾਵਾ ਇਹਨਾਂ ਦੇ ਨਾਲ ਨੇ ਤੇ ਮੈਨੂੰ ਹਰਪ੍ਰੀਤ ਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ